ਫਗਵਾੜਾ ਦੇ ਖਾਟੀ ਧਾਮ ਮੰਦਰ ਵਿਖੇ ਸ੍ਰੀ ਬ੍ਰਾਹਮਣ ਸਭਾ ਪੰਜਾਬ ਵੱਲੋਂ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਪਾਤਸ਼ਾਹ ਮਹਾਰਾਜ ਕੀ ਜੈ। ਬਿਲਕੁਲ ਨੰਦਨ ਭਗਵਾਨ ਪਾਤਸ਼ਾਹ ਮਹਾਰਾਜ ਕੀ ਜੈ। ਸ੍ਰੀ ਬ੍ਰਾਹਮਣ ਸਭਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ੍ਰੀ ਬ੍ਰਾਹਮਣ
ਇਹ ਮਤਲਬ ਕਿ ਖਾਟੀ ਪਿੰਡ ਦੇ ਵਿੱਚ ਮੀਟਿੰਗ ਰੱਖੀ, ਕਿਸ ਸੰਬੰਧ ਦੇ ਵਿੱਚ ਮੀਟਿੰਗ?
ਖਾਟੀ ਪਿੰਡ 'ਚ ਸ਼੍ਰੀ ਬ੍ਰਾਹਮਣ ਸਭਾ ਪੰਜਾਬ ਦੀ ਇੱਕ ਮੀਟਿੰਗ ਰੱਖੀ ਸੀ, ਤਾਂ ਨਾਲ ਇੱਕ ਹਵਨ ਸਾਡੇ ਯਸ਼ਪਾਲ ਸ਼ਰਮਾ ਸੀਨੀਅਰ ਵਾਈਸ ਪ੍ਰਧਾਨ, ਉਹਨਾਂ ਨੂੰ ਸੰਗਰਾਂਦ, ਹਰ ਸੰਗਰਾਂਦ ਇੱਥੇ ਹਵਨ ਕਰਾਉਂਦੇ ਸੀ। 3 ਸਾਲ ਹੋ ਗਏ, ਅੱਜ ਪੂਰਨ ਆਹੂਤੀ ਪਾ ਕੇ ਹਵਨ ਕੀਤਾ ਗਿਆ।
ਹਾਂਜੀ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀਗਾ ਜੀ?
ਮੀਟਿੰਗ ਦਾ ਏਜੰਡਾ ਜੀ।
ਜੈ ਭਗਵਾਨ ਪਰਸ਼ੁਰਾਮ ਜੀ ਕੀ। ਸ਼੍ਰੀ ਬ੍ਰਹਮ ਸਭਾ ਪੰਜਾਬ ਇੱਕ ਰਜਿਸਟਰਡ ਸੰਸਥਾ ਹੈ, ਜਿਸ ਦਾ ਆਪਣਾ ਸੰਵਿਧਾਨ ਹੈ। ਇਹ ਪਿਛਲੇ 5-6 ਦਹਾਕਿਆਂ ਤੋਂ 35 ਲੱਖ ਬ੍ਰਾਹਮਣ ਸਮਾਜ ਦੀ ਸੇਵਾ ਕਰਦੀ ਆ ਰਹੀ ਹੈ ਔਰ ਇਹ ਆਲ ਇੰਡੀਆ ਬ੍ਰਾਹਮਣ ਫੈਡਰੇਸ਼ਨ ਕੋਟਾ ਸ਼ੰਕਰ ਨਾਲ ਸੰਬੰਧਿਤ ਹੈ। ਅੱਜ ਦਾ ਜੋ ਸਮਾਗਮ ਸੀ, ਉਹ ਭਗਵਾਨ ਪਰਸ਼ੁਰਾਮ ਤਪੋਸਥਲੀ ਚਲੇ ਸ਼੍ਰੀ ਸੁਨੀਲ ਪਰਾਸ਼ਰ, ਜਿਹੜੇ ਕਿ ਇਸ ਵੇਲੇ ਪ੍ਰਧਾਨ ਨੇ, ਔਰ ਯਸ਼ਪਾਲ ਸ਼ਰਮਾ ਜੀ, ਉਹਨਾਂ ਨੇ ਹਵਨ ਯੱਗ ਕਰਨਾ ਸੀ ਔਰ ਨਾਲ ਸਾਡੀ ਮੀਟਿੰਗ ਸੀ। ਸੋ ਅੱਜ ਇਸ ਬ੍ਰਾਹਮਣ ਸਭਾ ਦੇ ਜਿੰਨੇ ਵੀ ਮੈਂਬਰ ਨੇ, ਅਹੁਦੇਦਾਰ ਨੇ, ਕੋਰ ਕਮੇਟੀ ਦੇ ਮੈਂਬਰ ਨੇ, ਐਗਜ਼ੈਕਟਿਵ ਦੇ ਮੈਂਬਰ ਨੇ ਜਾਂ President, senior vice president, working president ਨੇ, ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਇੱਥੇ ਆਏ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਹਵਨ ਸੀਗਾ, ਪੂਰੇ ਵਿਧੀਵਤ ਸੰਪੰਨ ਹੋਇਆ ਔਰ ਸਭਾ ਦੀ ਮੀਟਿੰਗ ਹੋਈ। ਇਸ ਵਿੱਚ ਵਿਚਾਰਿਆ ਗਿਆ ਕਿ ਜੋ ਪਿਛਲੇ ਸਮੇਂ ਦੇ ਵਿੱਚ ਸਭਾ ਦੀਆਂ ਪ੍ਰਾਪਤੀਆਂ ਹੋਈਆਂ ਨੇ, ਉਹਦੇ ਲਈ ਪਿਛਲੇ 20 ਸਾਲ ਤੋਂ ਇੱਕ ਸਮਾਰਿਕਾ ਛਾਪੀ ਸੀ ਅਸੀਂ। ਉਹ ਸਮਾਰਿਕਾ ਦੇ ਵਿੱਚ ਜਿੰਨੀਆਂ ਵੀ ਪ੍ਰਾਪਤੀਆਂ ਸੀਗੀਆਂ, ਚਾਹੇ ਉਹ ਦੇਵੀਲਾਲ ਪਰਾਸ਼ਰ ਪ੍ਰਧਾਨ ਸੀਗਾ, ਚਾਹੇ ਦੁਰਗੇਸ਼ ਸ਼ਰਮਾ ਸੀਗਾ, ਇਹ ਉਸ ਤੋਂ ਪਹਿਲੇ ਪ੍ਰਧਾਨ ਸੀਗੇ। ਹੁਣ ਇਸ ਵੇਲੇ ਸੁਨੀਲ ਪਰਾਸ਼ਰ ਜੀ ਫਗਵਾੜੇ ਵਾਲੇ ਸਾਡੇ ਪ੍ਰਧਾਨ ਨੇ ਤੇ ਬਟਾਲੇ ਵਾਲੇ ਬਲਦੇਵ ਪਰਾਸ਼ਰ ਜੀ ਪ੍ਰੈਜ਼ੀਡੈਂਟ ਐਂਡ ਚੀਫ ਨੇ। ਔਰ ਨਾਲ ਰਾਜਨ ਸ਼ਰਮਾ, ਜਿਹੜੀ ਕਿਤਾਬ ਅਸੀਂ 20 ਸਾਲ ਦੀ ਛਾਪੀ ਹੈ ਪ੍ਰਾਪਤੀਆਂ ਦੀ, ਉਹਦੇ ਪ੍ਰੋਜੈਕਟ ਇੰਚਾਰਜ ਨੇ। ਕਾਲਾ ਪਰੀ ਜਿਹੜਾ ਯੂਥ ਵਿੰਗ ਹੈ, ਉਹਦੇ ਪ੍ਰੈਜ਼ੀਡੈਂਟ ਨੇ, ਇਹ ਚੇਅਰਮੈਨ ਨੇ। ਬਾਕੀ ਹੋਰ ਅਹੁਦੇਦਾਰ ਸਾਡੇ ਸਮਰਾਲੇ ਤੋਂ ਵੀ ਆਏ ਨੇ ਬੰਦੇ। ਉਹ ਬ੍ਰਾਹਮਣ ਸਭਾ ਸਮਰਾਲਾ ਵੀ ਇਸ ਵੇਲੇ ਸਰਗਰਮ ਹੈ। ਅਸੀਂ ਆਪਣੀਆਂ ਸਰਕਾਰ ਨੂੰ ਮੰਗਾਂ ਟਾਈਮ ਟੂ ਟਾਈਮ ਦਿੰਦੇ ਰਹੇ ਹਾਂ। ਜਿਹੜਾ ਸਮਾਂ 2007 ਤੋਂ 2017 ਦਾ 10 ਸਾਲ ਸੀਗਾ ਭਾਰਤ ਸਰਕਾਰ ਦਾ, ਉਹਨਾਂ ਨੇ ਸਾਡੀਆਂ ਕਾਫੀ ਮੰਗਾਂ ਮੰਨੀਆਂ ਨੇ, ਚਾਹੇ ਉਹ ਖਾਟੀ ਵਿਖੇ ਪਰਸ਼ੁਰਾਮ ਤਪੋਸਥਲੀ ਨੂੰ ਹੈਰੀਟੇਜ ਦਾ ਦਰਜਾ ਦੇਣ ਦੀ ਗੱਲ ਸੀਗੀ, ਚਾਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪਰਸ਼ੁਰਾਮ ਚੇਅਰ ਸਥਾਪਿਤ ਕਰਨ ਦੀ ਗੱਲ ਸੀਗੀ, ਚਾਹੇ ਰੇਲ ਯਾਤਰਾਵਾਂ ਜਿਹੜੀਆਂ ਸੀਗੀਆਂ, ਅਸੀਂ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਜਿਹਨੂੰ ਅਸੀਂ ਹਿੰਦ ਦੀ ਚਾਦਰ ਕਹਿੰਦੇ ਆ ਔਰ ਤਿਲਕ ਦੇ ਰੱਖ ਕੇ ਕਹਿੰਦੇ ਆ, ਸਿੱਖਾਂ ਦੇ ਨੌਵੇਂ ਗੁਰੂ ਨੇ ਜਾ ਕੇ ਸ਼ਹਾਦਤ ਦਿੱਤੀ ਉੱਥੇ। ਉਹਨਾਂ ਦੀ ਯਾਦ ਦੇ ਵਿੱਚ ਅਸੀਂ 6 ਦਿਨ ਯਾਤਰਾਵਾਂ ਕਰ ਚੁੱਕੇ ਹਾਂ। 1995, 1997, 2012, 13, 14, 15, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬ੍ਰਾਹਮਣ ਸਮਾਜ ਮਾਈਸਰਖਾਨਾ ਤੋਂ ਲੈ ਕੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਦਿੱਲੀ, ਤਿੰਨ ਤਿੰਨ ਦੋ ਰਾਤਾਂ ਦੇ ਯਾਤਰਾਵਾਂ ਕੱਢ ਕੇ ਉਹਨਾਂ ਦੇ ਪ੍ਰਤੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਇਸ ਨਾਲ ਹਿੰਦੂ ਔਰ ਜੋ ਸਿੱਖ ਏਕਤਾ ਸੀਗੀ, ਸਮਾਜ ਦੀ ਏਕਤਾ ਵਧੀ ਹੈ ਇਸ ਨਾਲ। ਔਰ ਯਾਤਰਾ ਹੁਣ ਵੀ ਅਸੀਂ ਜਾਰੀ ਰੱਖਦੇ ਹਾਂ। ਸਾਡੀਆਂ ਮੰਗਾਂ ਹੋਰ ਵੀ ਬਹੁਤ ਨੇ। ਹੁਣ ਦੀ ਸਰਕਾਰ ਹੈ, ਸਾਨੂੰ ਦੁੱਖ ਹੈ ਕਿ ਸੱਤ ਅੱਠ ਵਾਰੀ ਅਸੀਂ ਲਿਖ ਚੁੱਕੇ ਹਾਂ। ਇਹ ਵੇਣੂ ਪ੍ਰਸਾਦ ਜਿਹੜਾ ਉਸ ਵੇਲੇ ਚੀਫ ਪ੍ਰਿੰਸੀਪਲ ਸੈਕਟਰੀ ਸੀ, ਸਮਰਾਲੇ ਇਸ ਟਾਈਮ ਸੀਗਾ, ਉਹਦੇ ਰਾਹੀਂ ਵੀ ਕਿਹਾ ਕਿ ਸਾਨੂੰ ਸਮਾਂ ਦਿੱਤਾ ਜਾਵੇ। ਬਾਕੀ ਦੇਵਰਾਜ ਸ਼ਰਮਾ ਸਾਡੇ ਜਲਾਲਾਬਾਦ ਦੇ, ਉਹ ਮਾਰਕੀਟ ਕਮੇਟੀ ਦੇ ਪ੍ਰਧਾਨ ਵੀ ਨੇ, ਉਹ ਕਹਿੰਦੇ ਮੈਂ ਮੁਲਾਕਾਤ ਕਰਾਊਂਗਾ, ਪਰ ਉਹ ਨਹੀਂ ਜਿੰਪੇ ਨਾਲ, ਅੱਜ ਕੱਲ੍ਹ ਜਿੰਪੇ ਨਾਲ ਕੋਈ ਮੁਲਾਕਾਤ ਨਹੀਂ ਕਰਨੀ। 35 ਲੱਖ ਬ੍ਰਾਹਮਣ ਹੈ, ਸਾਡੀਆਂ ਮੰਗਾਂ ਨੇ ਚੀਫ ਮਿਨਿਸਟਰ ਤੋਂ, ਔਰ ਅਸੀਂ ਦੱਸਾਂਗੇ। ਮਾਨ ਸਾਹਿਬ, ਇੱਕ ਫੋਰਸ ਹੈ ਬ੍ਰਾਹਮਣ ਸਮਾਜ। ਅਸੀਂ ਚਾਹੁੰਦੇ ਹਾਂ ਕਿ ਦੇਸ਼ 'ਚ ਸ਼ਾਂਤੀ ਹੋਵੇ, ਦੇਸ਼ 'ਚ ਨਸ਼ਾ ਮੁਕਤ ਹੋਵੇ, ਜਿੰਨੇ ਵੀ ਜੋ ਸਮਾਜਿਕ ਬੁਰਾਈਆਂ ਨੇ ਖਤਮ ਹੋਣ। ਅਸੀਂ ਇਕੱਲੇ ਆਪਣੇ ਸਮਾਜ ਦੇ ਲਈ ਨਹੀਂ, ਬਲਕਿ ਸਮੁੱਚੇ ਸਮਾਜ ਦੀ ਏਕਤਾ ਸ਼ਾਂਤੀ ਚਾਹੁੰਦੇ ਹਾਂ। ਨਾ ਅਸੀਂ ਜੋ ਯੂਕਰੇਨ 'ਚ ਜੰਗ ਚੱਲ ਰਿਹਾ 2.5-3 ਸਾਲ ਤੋਂ ਔਰ ਇਜ਼ਰਾਈਲ ਦਾ ਜੰਗ ਚੱਲ ਰਿਹਾ, ਦੁੱਖ ਦੀ ਗੱਲ ਹੈ ਕਿ ਜੰਗਬਾਜ਼ ਨੇ ਜਿਹੜੇ ਉਹ ਦੁਨੀਆ ਦੀ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਨੇ। ਸ਼੍ਰੀ ਬ੍ਰਾਹਮਣ ਸਮਾਜ ਉਹ ਜੰਗਬਾਜ਼ਾਂ ਨੂੰ ਅੱਜ ਚੈਲੰਜ ਕਰਦਾ ਹੈ ਕਿ ਸਮਝੋ, वतन की फिक्र कर नादां, मुसीबत आने वाली है, तेरी बर्बादियों के मशवरे हैं आसमानों में, न समझोगे तो मिट जाओगे हिंदुस्तान वालों, तुम्हारी दास्तां तक भी न होगी दास्तानों में। ਇਸ ਵੇਲੇ ਜੋ ਮੁੱਦੇ ਨੇ, ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਆ। ਮੋਦੀ ਸਾਹਿਬ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। 10 ਸਾਲ ਹੋ ਗਏ, ਚਾਹੇ ਮਹਿੰਗਾਈ ਹੈ, ਚਾਹੇ ਬੇਰੁਜ਼ਗਾਰੀ ਹੈ, ਚਾਹੇ ਕਰਪਸ਼ਨ ਹੈ, ਚਾਹੇ ਨਸ਼ਾ ਹੈ, ਉਹਨਾਂ ਨੇ ਕਾਰਪੋਰੇਟ ਜੋ ਘਰਾਣੇ ਨੇ, ਉਹ ਸੂਰਾਂ ਵਾਂਗਰ ਪਲ ਗਏ ਨੇ। ਗਰੀਬ ਗਰੀਬ ਹੁੰਦਾ ਜਾ ਰਿਹਾ, ਅਮੀਰ ਅਮੀਰ ਹੁੰਦਾ ਜਾ ਰਿਹਾ।